ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਸ਼ਮਨ ਦੇ ਹੈਗਾ ਸਕੂਲ 'ਚ ਫੰਕਸ਼ਨ ਹੈ ਇਹਦਾ, ਤੀਜ ਦਾ ਮਨਾਉਣਾ ਇਹਨਾਂ ਨੇ। ਅੱਜ ਦੇਖੋ ਇਹਨੇ ਕੁੜਤਾ ਪਜਾਮਾ ਪਾਇਆ ਹੋਇਆ ਵਾਈਟ ਕਲਰ ਦਾ, ਤੇ ਮੈਂ ਤਾਂ ਵੈਸੇ ਹੀ ਪਾਉਣੀ ਪਾਉਣਾ ਹੁੰਦਾ। ਅੱਜ ਸਾਡੇ ਪਿਓ ਪੁੱਤਾਂ ਦੋਨਾਂ ਦੇ ਕੁੜਤਾ ਪਜਾਮਾ, ਤੇ ਉੱਥੇ ਇਹਨਾਂ ਦਾ ਅੱਜ ਭੰਗੜਾ ਹੋਊਗਾ। ਹਾਂਜੀ, ਤਿਆਰੀ ਆ ਪੂਰੀ ਫੰਕਸ਼ਨ ਦੀ?
ਹਾਂਜੀ।
ਹੂੰ ਭੰਗੜਾ ਪਾਉਣਾ ਪੂਰਾ ਹੈ ਨਾ?
ਹੂੰ ਹਾਂਜੀ। ਹਾਂਜੀ।
ਠੀਕ ਆ, ਠੀਕ ਆ।
ਭੰਗੜਾ ਪੂਰਾ ਹੋਣਾ।
ਅੱਛਾ, ਉਰੀ ਨਾ ਥੱਕ ਜੀ, ਪਹਿਲਾਂ ਉੱਥੇ ਆ ਕੇ ਪਾ ਲਈ। ਠੀਕ ਆ, ਚੱਲੀਏ ਫਿਰ ਸਕੂਲ ਨੂੰ?
ਹਾਂਜੀ।
ਹਾਂ ਠੀਕ ਆ, ਓਕੇ, ਚਲੋ ਫਿਰ। ਜਸ਼ਮਨ ਸਕੂਲ ਤੋਂ ਟਾਈਮ ਨਾਲ ਆ ਗਿਆ ਸੀ ਤੇ ਹੁਣ ਅਸੀਂ ਚਾਹ ਚੂਹ ਪੀ ਕੇ ਥੋੜ੍ਹਾ ਇਹਨੂੰ ਪੜ੍ਹਾਇਆ ਘਰੇ, ਤੇ ਸ਼ਾਮ ਨੂੰ ਜਾਣਾ ਸੀ ਅਸੀਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਕੋਟਾਂ, ਤੇ ਹੁਣ ਅਸੀਂ ਉੱਥੇ ਚੱਲੇ ਹਾਂ। ਪਹਿਲਾਂ ਤਾਂ ਅਸੀਂ ਦੋਹਾਂ ਨੇ ਜਾਣਾ ਸੀਗਾ, ਮੈਂ ਤੇ ਕਿਰਨਦੀਪ ਨੇ। ਜਦ ਅਸੀਂ ਤਿਆਰ ਹੋ ਰਹੇ ਸੀਗੇ, ਜਸ਼ਮਨ ਫਿਰ ਪਤਾ ਨਹੀਂ ਇਹਦਾ ਕੀ ਮੂਡ ਚੇਂਜ ਹੋ ਗਿਆ। ਪਹਿਲਾਂ ਕਹਿੰਦਾ ਮੈਂ ਘਰੇ ਖੇਡਣਾ ਵੀਰ ਜੀ ਉਹਨਾਂ ਨਾਲ, ਦੀਦੀ ਉਹਨਾਂ ਨਾਲ, ਫਿਰ ਪਤਾ ਨਹੀਂ ਕੀ ਹੋਇਆ, ਇਹਨੂੰ ਕਹਿੰਦਾ ਮੈਂ ਤਾਂ ਮੰਮਾ ਜਾਣਾ ਨਾਲ। ਫਿਰ ਸਾਨੂੰ ਥੋੜ੍ਹਾ ਚਿਰ ਹੋਰ ਵੇਟ ਕਰਨੀ ਪਈ, ਇਹਨੂੰ ਤਿਆਰ ਕਰਨਾ ਪਿਆ ਦੁਬਾਰਾ, ਕੱਪੜੇ ਚੇਂਜ ਕਰਨੇ ਪਏ।
ਇਹ ਤਾਂ ਕਿ ਅਸੀਂ ਜਲਦੀ ਮੁੜੇ ਆਉਣਾ, ਜਾਨੂੰ ਮੈਂ ਪੜ੍ਹਾਈ ਕਰਨੇ ਜਾਨੂੰ ਅਸੀਂ ਖੇਲਣ ਲੱਗ ਜਾਣਾ, ਜਲਦੀ ਮੁੜੇ ਆਉਣਾ।
ਹੁਣ ਤਾਂ ਪੁੱਤ ਟਾਈਮ ਲੱਗ ਜਾਣਾ, ਹੁਣ ਤਾਂ ਦੇਖ ਟਾਈਮ ਹੋ ਗਿਆ, ਠੀਕ ਹੈ ਨਾ, ਘੰਟਾ ਆਪਣਾ ਪੂਰਾ ਲੱਗ ਜਾਣਾ ਆਉਣ ਜਾਣ ਚ ਹਾਲੇ, ਠੀਕ ਹੈ। ਜਾਨੂੰ ਰਾਤ ਸ਼ਾਮ ਹੋ ਜਾਣੀ ਆ ਤੇ ਆਪਣਾ
ਵੀਰ ਜੀ ਵੀ ਤਾਂ ਪੜ੍ਹ, ਵੀਰ ਜੀ ਦੀਦੀ ਵੀ ਪੜ੍ਹਦੇ ਨੇ ਪੁੱਤ, ਉਹਨਾਂ ਦੇ ਵੀ ਪੇਪਰ ਨੇ, ਖੇਲਣਾ ਤਾਂ ਉਹਨਾਂ ਨੇ ਵੀ ਨਹੀਂ ਹੈਗਾ।
ਹੂੰ ਡਿਨਰ ਦਾ ਟਾਈਮ।
ਕੱਲ੍ਹ ਨੂੰ ਛੁੱਟੀ ਹੈ ਤੁਹਾਨੂੰ ਹਨਾ, ਕੱਲ੍ਹ ਜਿੰਨਾ ਮਰਜ਼ੀ ਅਹ, ਖੇਲ ਲਿਓ।
ਕੱਲ੍ਹ ਨੂੰ ਛੁੱਟੀ ਆ, ਕੱਲ੍ਹ ਨੂੰ ਕੱਲ੍ਹ ਛੁੱਟੀ ਕਾਹਦੀ ਆ ਇਹ ਦੱਸੋ?
ਬਾਕੀ ਬੀਜੀ ਨੂੰ ਵੀ ਛੁੱਟੀ ਆ ਕੱਲ੍ਹ ਨੂੰ।
ਹਾਂ
ਕੱਲ੍ਹ ਨੂੰ ਅੱਜ ਅੱਜ ਤੀਜ ਲਈ
ਨਹੀਂ ਨਹੀਂ, ਕੱਲ੍ਹ ਨੂੰ ਛੁੱਟੀ ਕਾਹਤੇ ਆ, ਕਿਉਂ ਛੁੱਟੀ ਸਕੂਲ ਨੇ ਤੁਹਾਨੂੰ ਕਰੀ ਆ?
ਸ਼ਹੀਦ ਊਧਮ ਸਿੰਘ ਜੀ ਦਾ।
ਕੱਲ੍ਹ ਨੂੰ।
ਹੈਂ, ਸ਼ਹੀਦ ਊਧਮ ਸਿੰਘ ਜੀ ਦਾ ਹਾਂ ਜਨਮ ਦਿਨ ਆ ਕੱਲ੍ਹ ਨੂੰ।
ਹਾਂਜੀ।
ਪਤਾ ਕਿਹੜੇ ਸ਼ਹੀਦ ਊਧਮ ਸਿੰਘ ਕੌਣ ਸੀਗੇ? ਪਤਾ ਕੌਣ ਸੀ?
ਹਾਂਜੀ, ਮੈਨੂੰ ਪਤਾ, ਜਲਿਆਂ ਵਾਲੇ ਬਾਗ 'ਚ
ਹਾਂ, ਜਲ੍ਹਿਆਂ ਵਾਲੇ ਬਾਗ, ਜਿਹਨਾਂ ਜਨਰਲ ਡਾਇਰ ਤੋਂ ਇੰਗਲੈਂਡ 'ਚ ਜਾ ਕੇ ਉਹਨਾਂ ਨੂੰ ਮਾਰਿਆ ਸੀ, ਹੈ ਨਾ?
ਜਨਰਲ ਡਾਇਰ ਉਹਨਾਂ ਨੂੰ ਮਾਰਿਆ ਸੀਗਾ, ਫਿਰ ਵੱਡਾ ਫਿਰ ਉਹ ਵੱਡੇ ਆ ਕੇ ਜਿਹਨੇ ਉਹਨੇ ਵਾਸੀ ਜਿਹਨੇ ਕਿਹਾ ਸੀ ਉਹਨਾਂ ਨੂੰ ਮਾਰਤਾ।
ਹਾਂ
ਜਨਰਲ ਡਾਇਰ ਤਾਂ ਆਪ ਹੀ ਬਣ ਗਿਆ, ਮਰ ਗਿਆ ਬੁੜਾ।
ਹਾਂ, ਜਿਨ੍ਹਾਂ ਨੇ ਸਹੀ ਗੱਲ ਆ, ਉਹਨਾਂ ਨੂੰ ਮਾਰਿਆ ਸੀ, ਹੈ ਨਾ। ਉਹਨਾਂ ਦਾ ਕੱਲ੍ਹ ਨੂੰ ਹੈਗਾ ਜਨਮ ਦਿਨ, ਹੈਪੀ ਬਰਥਡੇ ਕੱਲ੍ਹ ਨੂੰ ਉਹਨਾਂ ਦਾ। ਇਸ ਕਰਕੇ ਆਪਣੇ ਪੰਜਾਬ 'ਚ ਸਾਰੇ ਜਿੰਨੇ ਮਤਲਬ ਪੰਜਾਬੀ ਅਦਾਰੇ ਨੇ ਜਾਂ ਪੰਜਾਬ ਗੌਰਮੈਂਟ ਦੇ ਅਦਾਰੇ ਸਾਰੇ ਬੰਦ ਨੇ, ਪ੍ਰਾਈਵੇਟ, ਕੱਲੀਆਂ ਬੈਂਕਾਂ ਛੱਡ ਕੇ।
ਹਾਂਜੀ, ਤੇ ਹਰਸ਼ਪ੍ਰੀਤ ਨੂੰ ਵੀ ਛੁੱਟੀ ਨਹੀਂ ਹੈਗੀ ਕਿਉਂਕਿ ਉਹ ਪੰਜਾਬ ਦੇ ਅੰਡਰ ਨਹੀਂ ਹੈਗੀ ਉਹਦੀ ਯੂਨੀਵਰਸਿਟੀ।
ਹਾਂ, ਉਹ ਉਹ ਯੂਨੀਵਰਸਿਟੀ ਅੰਡਰ ਨਹੀਂ ਹੈਗੀ, ਉਹਨੂੰ ਛੁੱਟੀ ਨਹੀਂ ਹੈਗੀ ਕੋਈ, ਉਹਨੇ ਜਾਣਾ ਕੱਲ੍ਹ ਨੂੰ ਯੂਨੀਵਰਸਿਟੀ।
ਹਾਂਜੀ ਹਾਂ।
ਅਰਮਾਨਪ੍ਰੀਤ ਤੇ ਜਸ਼ਨਪ੍ਰੀਤ ਇਹ ਦੋਏ ਕੱਲ੍ਹ ਨੂੰ ਘਰੇ ਰੌਲਾ ਰੱਪਾ ਪਾਉਣਗੇ।
ਤੰਗ ਕਰਨਗੇ।
ਵੀਰ ਜੀ ਨੂੰ ਨਹੀਂ, ਰੌਲਾ ਇਹ ਪਾਉਂਦੇ ਨੇ ਵੀਰ ਜੀ ਆਇਆਂ ਤੇ।
ਵੀਰ ਨੂੰ।
ਅੱਛਾ, ਪਹਿਲਾਂ ਟਿਕੇ ਖੇਡੀ ਜਾਂਦੇ ਨੇ।
ਹਾਂ, ਇਹਨਾਂ ਇਹਨਾਂ ਨੂੰ ਇਕੱਲੇ ਖੇਲਣਾ ਜਮਾਂ ਹੀ ਪਸੰਦ ਨਹੀਂ ਹੈਗਾ ਦੋਹਾਂ ਨੂੰ।
ਹੂੰ।
ਹਰਸ਼ਪ੍ਰੀਤ ਆਏ ਤੇ ਹੀ ਇਹਨਾਂ ਨੂੰ ਵਧੀਆ ਲੱਗਦਾ ਬਸ ਉਹੀ, ਉਹ ਵੀ ਇਹਨਾਂ ਨੂੰ ਬੱਚਿਆਂ ਵਾਂਗੂ ਉਵੇਂ ਖਿਲਾਉਂਦਾ, ਐਦਾਂ ਦਾ ਨਹੀਂ ਹੈਗਾ।
ਮੈਂ ਨਹੀਂ ਖਿਲਾਉਂਦਾ ਬੱਚਿਆਂ ਨੂੰ ਮੈਂ, ਸਹੀ ਗੱਲ ਆ।
ਤੇ ਜਸ਼ਮਨਪ੍ਰੀਤ ਅੱਜ ਆਇਆ ਤਾਂ ਕਰਕੇ ਕਿਉਂਕਿ ਇਹਦੀ ਕਟਾਣਾ ਸਾਹਿਬ ਤੋਂ ਬਾਲ ਲਈ ਸੀ, ਤੁਸੀਂ ਦੇਖੀ ਹੋਊਗੀ ਵਲੌਗ ਦੇ ਵਿੱਚ, ਤੇ ਇਹਦੀ ਬਾਲ ਉਹ ਫਟ ਗਈ। ਇਹ ਉਹਦੇ ਨਾਲ ਇਹਨੇ ਬਹੁਤ ਜ਼ਿਆਦਾ ਫਨ ਕਰਿਆ, ਬਹੁਤ ਜ਼ਿਆਦਾ।
ਹਾਂ, ਅੱਛਾ।
ਲੌਬੀ ਦੇ ਵਿੱਚ ਹਜੇ ਖੇਲੀ ਜਾਂਦਾ ਸੀ ਅੰਦਰ ਹੀ, ਮੈਂ ਹਜੇ ਬੋਲਦੀ ਰਹਿੰਦੀ ਸੀ ਵੀ ਜਸ਼ਮਨ ਕੋਈ ਚੀਜ਼ਾਂ ਨੁਕਸਾਨ ਨਾ ਹੋ ਜਾਵੇ, ਕੁਛ ਤੋੜ ਨਾ ਦਈ। ਉਹਦੇ ਕਰਕੇ ਆਪਣੀ ਬਾਲ ਲੈਣ ਕਰਕੇ ਆਇਆ। ਬਾਕੀ ਇਹਨੂੰ ਗੁਰੂ ਘਰ ਜਾਣ ਦਾ ਵਧੀਆ ਲੱਗਦਾ, ਇੱਦਾਂ ਦਾ ਨਹੀਂ ਹੈਗਾ। ਹਰਸ਼ਪ੍ਰੀਤ ਆਪਣਾ ਘੰਟੇ ਆ ਕੇ ਖੁਸ਼ ਆ, ਕਿਤੇ ਵੀ ਜਾ ਕੇ, ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦਾ,
ਇਹ ਤਾਂ ਹਾਂ, ਇਹ ਤਾਂ ਪਹਿਲਾਂ ਤੋਂ ਛੋਟੇ ਹੁੰਦੇ ਤੋਂ ਇਹਨੂੰ ਗੁਰੂ ਘਰ ਜਾਣਾ ਇਹਨੇ
ਇਹਨੇ ਜਾਣਾ ਹੀ ਜਾਣਾ।
ਡੇਲੀ। ਇਹਨੇ ਤੂੰ ਇੱਕ ਹੋਰ ਹੀ ਸਿਫਤ ਆ, ਡੇਲੀ ਪੈਣ ਲੱਗੇ ਜਦੋਂ ਬੈੱਡ ਤੇ ਇਹਨੇ ਸੌਣਾ ਤਾਂ ਇਹਨੇ ਪਾਠ ਕਰਕੇ ਚਾਹੇ ਦੋ ਮਿੰਟ ਚਾਹੇ ਇੱਕ ਮਿੰਟ ਇਹਨੇ ਸਿਰ ਮੱਥਾ ਹੱਥ ਜੋੜ ਕੇ ਮੱਥਾ ਟੇਕਣਾ ਤੇ ਮੂੰਹ 'ਚ ਕੀ ਮੰਗਦਾ ਇਹ ਮੈਨੂੰ ਪਤਾ ਨਹੀਂ। ਇਹ ਡੇਲੀ ਪੱਕੀ ਰੂਟੀਨ ਹੈ। ਇਹਨੂੰ ਕਹਿੰਦੇ ਸੌਂ ਜਾ ਪੁੱਤ, ਇਹਨੇ ਚਾਹੇ ਇੱਕ ਮਿੰਟ ਲਵੇ, ਇਹਨੇ ਕਰਨਾ ਉਹਦਾ ਪਾਠ ਇਹਨੇ।
ਹਾਂਜੀ, ਅੱਜ ਤਰੀਕ ਹੈਗੀ ਹੈ ਤੀਹ, ਦਿਨ ਹੈਗਾ ਬੁੱਧਵਾਰ। ਪਹਿਲਾਂ ਤਾਂ ਤੀਜ ਨਹੀਂ, ਤੀਜ ਤੁਹਾਡੀ ਮਨਾਈ ਸੀ ਸਕੂਲ ਦੇ ਵਿੱਚ ਜਸ਼ਮਨ ਦੀ।
ਤੀਜ ਆ ਹਨਾ ਅੱਜ। ਅੱਜ ਸਾਡੀ ਸਕੂਲ ਦੀ ਮੈਂ ਤਾਂ ਤੀਜ ਆ।
ਜਸ਼ਮਨਪ੍ਰੀਤ ਦੀ ਅੱਜ ਸਕੂਲ ਦੇ ਵਿੱਚ ਤੀਜ ਮਨਾਈ ਸੀਗੀ, ਭੰਗੜਾ ਪਾਇਆ ਸੀ ਇਹਨੇ।
ਵੱਡਿਆਂ ਦੀ ਨਹੀਂ ਸੀਗੀ।
ਤੇ ਅਰਮਾਨਪ੍ਰੀਤ ਦੀ ਆਪਣੇ ਦੀ ਹੈਗੀ ਆ ਸ਼ਨੀਵਾਰ ਦੀ,
ਹਾਂ ਮੰਮਾ, ਵੱਡਿਆਂ
ਉਹ ਛੋਟੇ ਬੱਚਿਆਂ ਦਾ
ਬਾਹਰ ਨੂੰ ਸੈਲੀਬ੍ਰੇਟ ਕਰਨਾ ਉਹਨਾਂ ਨੇ।
ਦੀ ਨਹੀਂ ਸੀਗੀ।
ਹਾਂਜੀ,
ਵੱਡਿਆਂ ਦੀ ਨਹੀਂ ਸੀਗੀ, ਥਰਡ ਕਲਾਸ ਤੋਂ ਨਹੀਂ ਹੋਣੀ ਇਹ ਚੀਜ਼ ਹਨਾ, ਪਰ ਉਹ ਛੋਟੇ ਬੱਚਿਆਂ ਦੀ ਹੋਣੀ ਹੋਊ।
ਛੋਟੇ ਬੱਚਿਆਂ ਦਾ ਪੁੱਤ ਪਹਿਲਾਂ ਸੈਲੀਬ੍ਰੇਟ ਕਰ ਲੈਂਦੇ ਨੇ ਹਨਾ, ਜਿਹੜੇ ਵੱਡੇ ਦੀਦੀਆਂ ਨੇ ਉਹਨਾਂ ਦਾ ਗਿੱਧਾ ਗੁੱਧਾ ਸਟੇਜ ਤੇ ਕਰਨਗੇ ਉਹ ਹੋਰ, ਤਾਂ ਕਰਕੇ ਉਹ ਫਿਰ ਅਲੱਗ-ਅਲੱਗ ਕਰਦੇ ਇਕੱਠਾ, ਉਹਨਾਂ ਨੂੰ ਵੀ ਫੰਕਸ਼ਨ ਨੂੰ ਮਨਾਉਣਾ ਔਖਾ ਲੱਗਦਾ ਸਕੂਲ।
ਹਾਂਜੀ। ਫਿਰ ਵੱਡਿਆਂ ਫਿਰ ਵੰਡੇ ਫਿਰ।
ਕੈਮਰਾ ਅੱਜ ਮੈਂ ਫਸਟ ਵਾਰ ਏਦਾਂ ਵੀਡੀਓ ਬਣਾ ਰਹੀ ਹਾਂ, ਕੈਮਰਾ ਕਾਫੀ ਹਿੱਲ ਰਿਹਾ, ਦੱਸਿਓ ਪਲੀਜ਼, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਬਣੀ ਹੈ ਮੇਰੇ ਤੋਂ ਵੀਡੀਓ।
ਹਾਂ, ਵੀਡੀਓ ਵਧੀਆ ਬਣੀ ਹੋਈ ਆ, ਵੀਡੀਓ ਦਾ ਮਾੜੀ ਬਣ ਨਹੀਂ ਸਕਦੀ ਹੈਗੀ।
ਨਹੀਂ, ਫਿਰ ਵੀ ਮੈਨੂੰ ਇੰਨਾ ਥੋੜਾ ਔਖਾ ਲੱਗਦਾ, ਇੱਦਾਂ ਮੈਂ ਕਦੇ ਬਣਾਈ ਨਹੀਂ ਹੈਗੀ। ਤੇ ਆਪਾਂ ਸੋਚਿਆ ਸੀ ਵੀ ਆਪਾਂ ਸੰਗਰਾਂਦ ਨੂੰ ਜਾਵਾਂਗੇ, ਫਿਰ ਅੱਜ ਮੌਸਮ ਬਹੁਤ ਵਧੀਆ, ਬਹੁਤ ਠੰਡਾ ਮੌਸਮ ਆ।
ਬਹੁਤ ਮੌਸਮ ਸਹੀ ਗੱਲ ਆ, ਬਹੁਤ
ਹਾਂਜੀ,
ਅੱਜ ਦਾ ਵਧੀਆ।
ਵਧੀਆ ਮੌਸਮ ਆ। ਅੱਜ ਬਾਹਰ ਤੁਰਦੇ ਫਿਰਦਿਆਂ ਨੂੰ ਵੀ ਅੱਗੇ ਮਾੜੀ ਮੋਟੀ ਗਰਮੀ ਆ ਜਾਂਦੀ, ਅੱਜ ਕੋਈ ਗਰਮੀ ਵੀ ਨਹੀਂ ਲੱਗਦੀ ਅੱਜ, ਠੀਕ ਆ, ਵਧੀਆ ਮੌਸਮ, ਟੈਂਪਰੇਚਰ ਡਾਊਨ ਆ।
ਠੀਕ ਆ, ਮਤਲਬ ਇੰਨੀ ਗਰਮੀ ਨਹੀਂ ਹੈਗੀ।
ਨਾ ਗਰਮੀ ਕਿੱਥੇ ਪੁੱਤ। ਕੋਟਾ ਪਹੁੰਚ ਗਏ।
ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਹੁੰਚ ਚੁੱਕੇ ਹਾਂ ਜੀ ਆਪਾਂ।
ਹਾਂ।
ਮੰਜੀ ਸਾਗ।
ਹਾਂਜੀ, ਕਰਿਓ ਜੀ ਤੁਸੀਂ ਵੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਲਓ ਜੀ, ਇੱਥੋਂ ਆਪਾਂ ਨੂੰ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਨੇ।
ਨਾ ਦੇਖ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਲੋ ਜੀ,
ਜੈਸੇ ਉਦੋਂ ਆਪਾਂ ਗੱਡੀ ਕਿੱਧਰ ਵਾਸਤੇ ਲਾਈ ਸੀ, ਯਾਦ ਤੇਰੇ?
ਹਾਂ, ਇੱਧਰ ਵਾਲੇ ਪਾਸੇ।
ਹਾਂ, ਇੱਧਰ ਲਾਈ ਸੀ ਨਾ।
ਇੱਥੇ ਸ਼ਾਮ ਵੇਲੇ ਜੀ ਕੀਰਤਨ ਵਗੈਰਾ ਚੱਲਦਾ ਰਹਿੰਦਾ, ਬਹੁਤ ਸਕੂਨ ਮਿਲਦਾ ਇੱਥੇ ਆ ਕੇ।
ਇੱਥੇ ਤਾਂ ਪਤਾ ਸਾਨੂੰ ਸਭ ਕੁਝ ਮਿਲਿਆ, ਜੋ ਅਸੀਂ ਮੰਗਿਆ ਸਾਨੂੰ ਸਭ ਉਰੋਂ ਉਰੋਂ ਹੀ ਮਿਲਿਆ ਸਾਨੂੰ ਸਾਰਾ ਕੁਝ। ਸਾਨੂੰ ਤਿੰਨ ਬੱਚੇ ਉਰੋਂ ਮਿਲੇ ਨੇ। ਤਿੰਨ ਬੱਚੇ ਜਦੋਂ ਤਿੰਨਾਂ ਦਾ ਬਰਥ ਹੋਇਆ ਤਾਂ ਸਭ ਤੋਂ ਪਹਿਲਾਂ ਘਰੇ ਜਾਣ ਤੋਂ ਪਹਿਲਾਂ ਅਸੀਂ ਇੱਥੇ ਲੈ ਕੇ ਆਏ ਹਾਂ। ਇੱਥੋਂ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਫੇਰ ਅਸੀਂ ਘਰੇ ਲੈ ਕੇ ਗਏ ਹਾਂ ਤੁਹਾਨੂੰ, ਹਰਸ਼ਪ੍ਰੀਤ ਨੂੰ, ਅਰਮਾਨਪ੍ਰੀਤ ਨੂੰ ਤੇ ਛੋਟੇ ਜਿਹੇ ਜਸ਼ਮਨ ਨੂੰ ਵੀ। ਤੁਹਾਨੂੰ ਪਤਾ ਜਦੋਂ ਤੁਹਾਡਾ ਬਰਥ ਹੋਇਆ ਪਹਿਲਾਂ ਉਰੇ ਲੈ ਕੇ ਆਏ ਸੀ ਤੁਹਾਨੂੰ, ਮੱਥਾ ਉਰੇ ਟਿਕਾਇਆ ਹੈ।
ਮੈਨੂੰ ਪਤਾ ਹੀ ਨਹੀਂ ਸੀਗਾ। ਜ਼ੀਰੋ ਡੇ, ਜ਼ੀਰੋ ਡੇ।
ਹਾਂ, ਜੀਰੋ ਡੇ ਤੇ। ਹਾਂ, ਫਿਰ ਉਰੇ ਲੈ ਕੇ ਫਿਰ ਉਰੋਂ ਮੱਥਾ ਟਿਕਾ ਕੇ ਉਸ ਤੋਂ ਬਾਅਦ ਘਰੇ ਗਏ ਆ। ਠੀਕ ਹੈ ਜੀ।
ਹਰਸ਼ਪ੍ਰੀਤ ਦਾ ਜਦ ਬਰਥ ਹੋਇਆ, ਦਾਦੂ ਨੇ ਉਧਰੋਂ ਬਾਹਰੋਂ ਫੋਨ ਕਰਿਆ ਸੀ ਵੀ ਮੰਜੀ ਸਾਹਿਬ ਜਾ ਕੇ ਦਾਦੂ ਇੱਥੇ ਡੈਡੀ ਨਾ ਬਾਹਰੋਂ ਅਖੰਡ ਪਾਠ ਸਾਹਿਬ ਆਪਾਂ ਕਰਵਾਉਂਦੇ ਹੁੰਦੇ ਸੀਗੇ ਇੱਥੇ, ਜਦ ਡੈਡੀ ਬਾਹਰ ਸੀਗੇ। ਡੈਡੀ ਉਰੇ ਵੀ ਅਖੰਡ ਪਾਠ ਸਾਹਿਬ ਕਰਾਉਂਦੇ ਹੁੰਦੇ ਸੀ ਤੇ ਝਾੜ ਸਾਹਿਬ ਗੁਰਦੁਆਰਾ ਜੀ, ਉੱਥੇ ਵੀ ਡੈਡੀ ਸਾਲ ਬਾਅਦ ਅਖੰਡ ਪਾਠ ਸਾਹਿਬ ਆਰੰਭ ਕਰਵਾਉਂਦੇ ਰਹੇ ਆ ਆਪਾਂ।
ਹੂੰ
ਤੇ ਇੱਥੋਂ ਡੈਡੀ ਨੇ ਕਿਹਾ ਸੀ ਵੀ ਹਰਸ਼ਪ੍ਰੀਤ ਦਾ ਨੇਮ ਦਾ ਵੀ ਇੱਥੇ ਹੀ ਉਹ ਕਰਨਾ।
ਹਾਂ, ਇੱਥੋਂ ਕਰਾਉਣਾ।
ਉਹਨਾਂ ਨੇ ਕਿਹਾ ਸੀ ਵੀ ਹੁਕਮਨਾਮਾ ਸਾਹਿਬ ਦਾ ਜਿਹੜਾ ਪਹਿਲਾ ਅੱਖਰ ਆ ਵੀ ਤੁਸੀਂ ਉਹ ਦੇਖ ਲਿਓ ਜੀ।
ਹਾਂਜੀ ਹਾਂ,
ਫਿਰ ਆਪਾਂ ਨਾਂ ਰੱਖਿਆ ਸੀ ਹਰਸ਼ਪ੍ਰੀਤ।
ਬਿਲਕੁਲ ਬਿਲਕੁਲ। ਚਲੋ ਕਰਦੇ ਹਾਂ ਦਰਸ਼ਨ, ਚੱਲੀਏ ਗੁਰਦੁਆਰਾ। ਹਾਂਜੀ, ਪਹਿਲਾਂ ਜਾ ਰਹੇ ਹਾਂ ਸਰੋਵਰ ਕੋਲ। ਜਸ਼ਮਨ ਦੀ ਬਹੁਤ ਤਮੰਨਾ ਵੀ ਪਹਿਲਾਂ ਸਰੋਵਰ ਤੇ ਮੈਂ ਦੇਖ ਕੇ ਆਉਣਾ। ਅੱਗੇ ਜਿੰਨੀ ਵਾਰ ਆਉਂਦੇ ਆ ਇਹਦੀ ਜਿੱਦ ਹੁੰਦੀ ਆ, ਸ਼ਾਮ ਹੁੰਦੀ ਆ ਵੱਧ, ਤੇ ਉਧਰ ਨਹੀਂ ਜਾ ਹੁੰਦਾ ਹੈਗਾ। ਜਸ਼ਮਨ ਕਰ ਲਓ ਦਰਸ਼ਨ ਹੁਣ ਸਰੋਵਰ ਦੇ। ਹੈ
ਅੱਗੇ ਉਰੇ ਤੱਕ ਹੁੰਦਾ ਪਾਣੀ ਪੁੱਤ।
ਮੱਛੀਆਂ ਉਰੇ ਹੈ ਨਹੀਂ ਮੇਰੇ ਹਿਸਾਬ ਨਾਲ।
ਮੈਨੂੰ ਤਾਂ ਲੱਗਿਆ ਉਹ ਤਾਂ ਹੈਗੀਆਂ ਨੇ, ਹੈਗੀਆਂ ਹੈਗੀਆਂ ਨੇ, ਹੈਗੀਆਂ
ਉਦੋਂ ਕਟਾਣਾ ਸਾਹਿਬ ਗਏ ਸੀਗੇ, ਉੱਥੇ ਮੱਛੀਆਂ ਸੀਗੀਆਂ।
ਕਿੱਥੇ ਦੇਖਿਆ ਦਰਸ਼ਨ?
ਨੇ। ਉਹਦੇ ਅੰਦਰ ਜਿੱਥੇ ਪਾਣੀ ਉਹ ਸੜਕਾਂ ਤੇ ਮੱਛੀਆਂ ਹੁੰਦੀਆਂ ਨੇ ਦੀਦੀ ਨੇ।
ਹਾਂ, ਹੈਗੀਆਂ ਨੇ, ਹੈਗੀਆਂ ਨੇ, ਹੈਗੀਆਂ ਨੇ, ਮੱਛੀਆਂ ਤਾਂ ਹੈਗੀਆਂ ਨੇ।
ਹਾਂਜੀ ਹਾਂਜੀ, ਹੈਗੀਆਂ ਨੇ, ਹੈਗੀਆਂ ਨੇ। ਸਤਨਾਮ ਸਤਨਾਮ ਸਤਨਾਮ। ਗੁਰਦੁਆਰਾ ਸਾਹਿਬ ਹੈ ਇਹ। ਖੇਲ ਰਹੇ ਹੋ ਇੱਥੇ ਆ ਕੇ? ਨਹੀਂ ਪੁੱਤ, ਨੋ।
ਨਹੀਂ ਫੜਨਾ।
ਹਾਂਜੀ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਏ, ਦਰਸ਼ਨ ਮੇਲੇ ਹੋ ਗਏ ਤੇ ਹੁਣ ਚੱਲਦੇ ਹਾਂ ਘਰ ਨੂੰ। ਹੁਣ ਚੱਲੇ ਹਾਂ ਘਰ ਨੂੰ। ਜਸ਼ਮਨ ਅੱਗੇ ਬੈਠ ਗਿਆ ਅੱਗੇ। ਆਹ ਲਿਆ ਜੀ ਇਹਨੇ ਬਾਲ, ਉਹ ਬਾਲ ਦਿਖਾ ਰਹੇ ਆ। ਖਾਣ ਨੂੰ ਲੈ ਲਏ ਕੁਰਕੁਰੇ। ਉੱਥੇ ਦੋ ਬੱਚੇ ਫਿਰਦੇ ਸੀਗੇ, ਦੋ ਇਹਨੇ ਉਹਨੂੰ ਲੈ ਤੇ, ਦੋ ਆਪਣੇ ਵੀਰ ਜੀ ਦੇ ਦੀਦੀ ਨੂੰ ਲੈ ਲਏ, ਇੱਕ ਆਪ ਨੂੰ ਲੈ ਲਿਆ। ਕਹਿੰਦਾ ਮੈਂ ਪਹਿਲੇ ਮੇਰੇ ਸੋਚਿਆ ਸੀ ਮੈਂ ਬੱਚਿਆਂ ਨੂੰ ਵੀ ਲੈ ਕੇ ਦੇਵਾਂ, ਤੇ ਬੱਚੇ ਉੱਥੇ ਫਿਰ ਰਹੇ ਸੀਗੇ, ਦੋ ਕੁਰਕੁਰੇ ਉਹਨੂੰ ਲੈ ਤੇ।
ਅੱਗੇ ਵੀ ਹਰ ਚੀਜ਼ ਦੇ ਦਿੰਦਾ ਇਹਨੂੰ। ਜੇ ਕੋਈ ਏਦਾਂ ਬੱਚੇ ਮਿਲ ਜਾਣ ਨਾ, ਇਹਦਾ ਬਸ ਇਹਨੇ ਉਹਨਾਂ ਵਿੱਚ ਹੀ ਧਿਆਨ ਰੱਖਣਾ ਵੀ ਉਹ ਕੀ ਕਰਦੇ ਨੇ, ਕਿਵੇਂ ਨੇ।
ਹੂੰ
ਇੰਨਾ ਜ਼ਿਆਦਾ ਛੋਟਾ ਪਰ ਇੰਨਾ ਜ਼ਿਆਦਾ ਸਿਆਣਾ ਨਾ, ਸੋਚਦਾ ਰਹਿੰਦਾ ਇਹ ਕਿਵੇਂ ਪੈਂਦੇ ਹੋਣਗੇ, ਕਿੱਦਾਂ ਕਰਦੇ ਨੇ, ਮੈਂ ਇਹਨਾਂ ਨੂੰ ਕੁਝ ਖਾਣ ਨੂੰ ਲੈ ਦਾਂ।
ਡੂੰਘਾ ਸੋਚਣ ਲੱਗ ਜਾਂਦਾ ਜੇ ਸਭ ਬੈਠ ਕੇ ਉਹਨਾਂ ਵੱਲ।
ਆਪ ਕੁਰਕੁਰੇ ਲੈਣੇ, ਉਹਨਾਂ ਨੂੰ ਵੀ ਲੈ ਦੇ।
ਬਿਲਕੁਲ ਬਿਲਕੁਲ। ਚਲੋ ਜੀ, ਹੁਣ ਚੱਲਦੇ ਘਰ ਨੂੰ। ਬਲੌਗ ਦੀ ਇੱਥੇ ਕਰਦੇ ਹਾਂ ਸਮਾਪਤੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਰਿਓ ਤੇ ਕਮੈਂਟ ਕਰਕੇ ਦੱਸਿਓ ਬਲੌਗ ਸਾਡਾ ਕਿੱਦਾਂ ਦਾ ਬਣਿਆ, ਤਾਂ ਕਿ ਅੱਗੇ ਤੋਂ ਵਧੀਆ ਬਲੌਗ ਬਣਾ ਸਕੀਏ। ਕੋਈ ਜੇ ਕਮੀ ਪੇਸ਼ੀ ਹੋਵੇ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। Okay, bye.